ਪ੍ਰਧਾਨ ਜੀ, ਕੀ ਚੱਲ ਰਿਹਾ ਕੁਰਾਲੀ ਦੇ ਵਿੱਚ? ਲਗਾਤਾਰ ਇੱਕ ਦੂਜੇ ਦੇ ਇਲਜ਼ਾਮ, ਉਹ ਤੁਹਾਡੇ ਤੇ ਇਲਜ਼ਾਮ, ਤੁਸੀਂ ਉਹਨਾਂ ਦੇ ਇਲਜ਼ਾਮ।
ਮੈਂ ਕੋਈ ਮੈਂ ਕੋਈ ਮੈਂ ਕੋਈ ਇਲਜ਼ਾਮ ਨਹੀਂ ਲਾਇਆ ਜੀ।
ਕੰਮ ਕੁਮ ਕਰਨਾ ਕਿ ਨਹੀਂ ਕੋਈ ਆਪਾਂ ਨਹੀਂ ਕੋਈ ਆਪਾਂ
ਮੈਂ ਤਾਂ ਦੇਖੋ ਤੇਜੀ ਜੀ, ਤੁਸੀਂ ਗਲਤ ਕਹਿ ਰਹੇ ਹੋ। ਮੈਂ ਮੈਂ
ਉਹ ਕਹਿੰਦੇ ਕੰਮ ਹੀ ਨਹੀਂ ਕਰਨ ਦਿੰਦੇ ਸਾਨੂੰ ਪ੍ਰਧਾਨ ਜੀ, ਕਹਿੰਦੇ ਜਿਹੜਾ ਕੰਮ ਅਸੀਂ ਸ਼ੁਰੂ ਕਰਦੇ ਹਾਂ ਉੱਥੇ ਜਾ ਕੇ ਰੋਕ ਲਾ ਦਿੰਦੇ।
ਉਹ ਆਦਤ ਨਹੀਂ ਹੁੰਦੀ ਇੱਕ ਜਵਾਕ ਨੂੰ, ਆਦਤ ਹੈ ਸ਼ਿਕਾਇਤਾਂ ਲਾਉਣ ਦੀ।
ਹੂੰ
ਉਹ ਬਸ ਸ਼ਿਕਾਇਤੀ ਜਵਾ ਸ਼ਿਕਾਇਤੀ ਜੇ ਜਵਾਕਾਂ ਵਾਲੀ ਆਦਤ ਹੈ। ਬਾਰਾਂ ਨੰਬਰ ਵਾਰਡ ਦੇ ਸਭ ਤੋਂ ਵੱਧ ਰੌਲਾ ਉਹ ਪਾਉਂਦਾ, ਬਾਰਾਂ ਨੰਬਰ ਵਾਲਾ ਪਾਉਂਦਾ।
ਹੂੰ
ਉਣੱਤਰ ਲੱਖ
ਉਣੱਤਰ।
ਉਣੱਤਰ ਲੱਖ ਅਠੱਤੀ ਹਜ਼ਾਰ ਦੇ, ਸੱਤਰ ਲੱਖ ਦੇ ਤਕਰੀਬਨ ਕੰਮ ਉਹਦੇ ਨੇ।
ਕਹਿੰਦਾ ਇੱਕ ਵਾਰ ਹਰਾ ਪੈਨ ਸਾਨੂੰ ਦੇ ਕੇ ਦੇਖੋ, ਫਿਰ ਦੇਖੋ ਅੱਲਾ ਕੁਰਾਲੀ ਦਾ ਵਿਕਾਸ। ਇੱਕ ਵਾਰ ਦੇ ਕੇ ਦੇਖ ਲਓ, ਮਹੀਨਾ ਕੁ ਲਾ ਲਓ।
ਇਹ ਇਹ ਖੇਡ ਹੈ, ਇਹ ਖੇਡ ਥੋੜ੍ਹੇ ਯਾਰ, ਇੱਥੇ ਇੱਥੇ ਚੁਣ ਕੇ ਆਉਣ ਲਈ ਬਹੁਤ ਔਖਾ ਏ।
ਹੂੰ
ਇੱਦਾਂ ਹਰਾ ਪੈਨ ਜਾਣ ਲੱਗਿਆ ਇਹਦਾ ਮਤਲਬ ਉਹ ਸਤਾਰਾਂ ਬੰਦਿਆਂ ਨਾਲ ਪਹਿਲਾਂ ਸਤਿ ਸ਼੍ਰੀ ਅਕਾਲ ਤਾਂ ਕਰੇ ਉਹ।
ਤੁਹਾਡੀ ਨਜ਼ਰ ਉਹਨਾਂ ਦੀ ਕੁਰਸੀ ਤੇ ਨਜ਼ਰ ਤੁਹਾਡੇ
ਹੈਂ। ਉਹ ਇੱਦਾਂ ਖੇਡ ਹੈ, ਕਿਤੇ ਮੈਂ ਬੈਠਣ ਦਿੰਦਾ ਯਾਰ, ਹੱਦ ਹੋ ਗਈ। ਨਹੀਂ, ਮੈਂ ਨਹੀਂ ਬੈਠਣ ਦਿੰਦਾ।
ਮੋਹਾਲੀ ਜ਼ਿਲ੍ਹੇ ਦਾ ਵੱਡਾ ਸ਼ਹਿਰ ਹੈ ਕੁਰਾਲੀ, ਜਿੱਥੇ ਕਿ ਕੁਰਾਲੀ ਦੇ ਵਿੱਚ ਹਮੇਸ਼ਾ ਕੰਮਾਂ ਕਾਰਾਂ ਨੂੰ ਲੈ ਕੇ ਸਿਆਸਤਦਾਨ ਇੱਕ ਦੂਜੇ ਤੇ ਇਲਜ਼ਾਮ ਲਾਉਂਦੇ ਰਹਿੰਦੇ ਨੇ।
ਠੀਕ ਹੋ ਕੇ ਬੈਠੇ ਇੱਥੇ ਬੈਠ ਕੇ
ਕਾਫੀ ਕੰਮ ਪੈਂਡਿੰਗ ਪਏ ਨੇ, ਜਿਸ ਨੂੰ ਲੈ ਕੇ ਲਗਾਤਾਰ ਮੀਟਿੰਗਾਂ ਵੀ ਹੁੰਦੀਆਂ ਨੇ, ਪਰ ਮੀਟਿੰਗਾਂ ਦਾ ਸਿੱਟਾ ਕੀ ਨਿਕਲਦਾ ਉਸ ਨੂੰ ਲੈ ਕੇ ਗੱਲਬਾਤ ਅਸੀਂ ਅੱਜ ਨਗਰ ਕੌਂਸਲ ਪ੍ਰਧਾਨ ਜੀਤੀ ਨਾਲ ਕਰਾਂਗੇ, ਜਿੱਥੇ ਕਿ ਅੱਜ ਮੰਤਰੀ ਰੋਹਨ ਮਾਨ ਵੀ ਮੀਟਿੰਗ ਦੇ ਏਜੰਡੇ ਵਿੱਚ ਸ਼ਾਮਲ ਸੀ। ਪ੍ਰਧਾਨ ਜੀ, ਕੀ ਚੱਲ ਰਿਹਾ ਕੁਰਾਲੀ ਦੇ ਵਿੱਚ? ਲਗਾਤਾਰ ਇੱਕ ਦੂਜੇ ਦੇ ਇਲਜ਼ਾਮ, ਉਹ ਤੁਹਾਡੇ ਤੇ ਇਲਜ਼ਾਮ, ਤੁਸੀਂ ਉਹਨਾਂ ਦੇ ਇਲਜ਼ਾਮ।
ਮੈਂ ਕੋਈ ਮੈਂ ਕੋਈ ਇਲਜ਼ਾਮ ਨਹੀਂ ਲਾਇਆ ਜੀ।
ਕੰਮ ਕੁਮ ਕਰਨਾ ਕਿ ਨਹੀਂ ਕੋਈ ਆਪਾਂ?
ਮੈਂ ਤਾਂ ਦੇਖੋ ਤੇਜੀ ਜੀ, ਤੁਸੀਂ ਗਲਤ ਕਹਿ ਰਹੇ ਹੋ।
ਹੂੰ
ਮੈਨੂੰ ਤਾਂ ਸਾਬਤ ਕਰੋ। ਮੈਂ ਅੱਜ ਮੀਟਿੰਗ 'ਤੇ ਤੁਸੀਂ ਲੇਟ ਸੀਗੇ, ਬਾਕੀ ਪੱਤਰਕਾਰ ਸਾਥੀ ਸੀਗੇ।
ਹਾਂਜੀ। ਹੂੰ
ਮੈਂ ਕੋਈ ਕਿਸੇ 'ਤੇ ਇਲਜ਼ਾਮ ਨਹੀਂ ਲਾਉਂਦਾ, ਮੈਂ ਸਿਰਫ ਕੰਮ ਕਰਨ 'ਚ ਵਿਸ਼ਵਾਸ ਰੱਖਦਾ, ਆਪਣਾ ਕੰਮ ਕਰਦਾ ਅਤੇ ਆਪਣੇ ਕੰਮ 'ਚ ਮਸਤ ਹਾਂ। ਮੈਂ ਮੈਂ
ਉਹ ਕਹਿੰਦੇ ਕੰਮ ਹੀ ਨਹੀਂ ਕਰਨ ਦਿੰਦੇ ਸਾਨੂੰ ਪ੍ਰਧਾਨ ਜੀ, ਕਹਿੰਦੇ ਜਿਹੜਾ ਕੰਮ ਅਸੀਂ ਸ਼ੁਰੂ ਕਰਦੇ ਹਾਂ ਉੱਥੇ ਜਾ ਕੇ ਰੋਕ ਲਾ ਦਿੰਦੇ।
ਮੈਂ ਤਾਂ ਮੈਂ ਕੋਈ ਕੰਮ ਨਹੀਂ ਰੋਕਿਆ, ਮੈਂ ਕੋਈ ਕੰਮ ਨਹੀਂ ਰੋਕਿਆ।
ਹੂੰ
ਇਸ ਟਾਈਮ ਸਭ ਤੋਂ ਵੱਧ ਅਫਸਰ ਉਹਨਾਂ ਨੂੰ ਓਬਲਾਈਜ਼ ਕਰ ਰਹੇ ਹੈ, ਪਰ ਉਹ ਉਹ ਆਦਤ ਨਹੀਂ ਹੁੰਦੀ ਇੱਕ ਜਵਾਕ ਨੂੰ, ਆਦਤ ਹੈ ਸ਼ਿਕਾਇਤਾਂ ਲਾਉਣ ਦੀ।
ਹੂੰ ਹੂੰ
ਉਹ ਬਸ ਸ਼ਿਕਾਇਤੀ ਜਵਾ ਸ਼ਿਕਾਇਤੀ ਜੇ ਜਵਾਕਾਂ ਵਾਲੀ ਆਦਤ ਹੈ, ਬਸ ਖੜ੍ਹੇ ਹੋ ਕੇ ਰੌਲਾ ਹੀ ਪਾਈ ਜਾਣਾ। ਅੱਜ ਦੀ ਮੀਟਿੰਗ 'ਚ ਘੱਟੋ ਘੱਟ ਦਸ ਵਾਰ ਮੈਡਮ ਦੀ ਪਾਰਟੀ ਦੇ ਨੇ, ਦਸ ਵਾਰ ਉਹਨਾਂ ਨੂੰ ਐਮ ਐਲ ਏ ਸਾਹਿਬ ਨੇ, ਮੰਤਰੀ ਸਾਹਿਬ ਨੇ ਦਸ ਵਾਰ ਕਿਹਾ ਵੀ ਬਹਿ ਜਾਓ ਹੁਣ, ਬਹਿ ਜਾਓ, ਬਹਿ ਜਾਓ।
ਹੂੰ ਹੂੰ
ਤਿੰਨੇ ਬੰਦੇ ਖੜ੍ਹੇ ਹੋ ਕੇ ਇੱਕ ਸਕਿੰਟ ਲਈ ਨਹੀਂ ਬੈਠਦੇ। ਪਤਾ ਨਹੀਂ ਕਿਆ ਸਾਬਤ ਕਰਨਾ ਚਾਹੁੰਦੇ, ਇੱਕ ਨੱਚ ਨੱਚ ਕੇ ਮੇਰੀ ਸਮਝ ਤੋਂ ਬਾਹਰ ਹੈ।
ਕਹਿੰਦਾ ਜਿਹੜਾ ਕੰਮ ਅਸੀਂ ਸ਼ੁਰੂ ਕੀਤਾ ਸੀ ਚੰਡੀਗੜ੍ਹ ਰੋਡ ਦੇ ਉੱਤੇ, ਉਹਦੇ ਵਿੱਚ ਵੀ ਅੜਿੱਕਾ, ਬਾਰਾਂ ਨੰਬਰ ਕੰਮ ਵਾਰਡ ਦੇ ਕੰਮ ਨਹੀਂ ਹੋ ਰਿਹਾ, ਉੱਥੇ ਅੜਿੱਕਾ, ਇੱਥੇ ਬਾਰਾਂ ਮੰਦਰ ਕਲੋਨੀ ਦੇ ਵਿੱਚ ਜਿਹੜਾ ਨਦੀ ਵਿੱਚ ਕੰਮ ਕਰਨ ਲੱਗੇ ਸੀ ਉੱਥੇ ਅੜਿੱਕਾ। ਕਹਿੰਦਾ ਕਿਤੇ ਤਾਂ ਕਰਨ ਦਿਓ ਸਾਨੂੰ।
ਮੈਂ ਮੈਂ ਕਿਤੇ ਨਹੀਂ ਕੀਤਾ, ਨਾ ਉਹਨਾਂ ਨੇ ਕੰਮ ਦੀ ਗੱਲ ਕਰੀ ਕੋਈ।
ਹਾਂਜੀ
ਅੱਜ ਵੀ ਉਹਨਾਂ ਨੇ ਸਿਰਫ ਤੇ ਸਿਰਫ ਉਹੀ ਸ਼ਿਕਾਇਤਬਾਜ਼ੀ ਜਿਹੜੀ ਕਰਦੇ ਉਹੀ ਕਰਦੇ। ਕੰਮ ਦੀ ਗੱਲ ਅੱਜ ਵੀ ਜਿਹੜੀ ਮੰਤਰੀ ਨਾਲ ਕੀਤੀ ਹੈ, ਉਹ ਅਸੀਂ ਉਹ ਕੀਤੀ ਹੈ। ਜਿਹੜੇ ਜਿਵੇਂ ਸਾਨੂੰ ਦੋ ਤਿੰਨ ਸਮੱਸਿਆ ਵੱਡੀਆਂ ਸੀਗੀਆਂ, ਇੱਕ ਤੇ ਜਿਹੜਾ ਸਾਡਾ ਇਹ ਰੁਕ ਗਿਆ ਆਪਣਾ ਬਾਈਪਾਸ ਬਣਨ ਕਰਕੇ, ਜਿਹੜਾ ਪਾਣੀ ਦਾ ਕੁਦਰਤੀ ਬਰਸਾਤੀ ਪਾਣੀ ਸੀ ਕੁਦਰਤੀ ਜਿਹੜਾ ਮੋਰਿੰਡੇ ਵੱਲ ਲੰਘ ਜਾਂਦਾ ਸੀ, ਉਹ ਸਾਡਾ ਉੱਥੇ ਨੱਕਾ ਲੱਗ ਗਿਆ।
ਹਾਂਜੀ ਹਾਂ ਹਾਂਜੀ ਹਾਂਜੀ
ਰੁਕਣ ਨਾਲ ਸ਼ਹਿਰ 'ਚ ਕਾਫੀ ਵੱਡੀ ਸਮੱਸਿਆ ਆ ਰਹੀ।
ਉਹ ਵੀ ਅਸੀਂ ਮੰਤਰੀ ਨਾਲ ਮੈਂ ਕੀਤੀ ਹੈ ਗੱਲ, ਰਮਾਕਾਂਤ ਜੀ ਨੇ ਕੀਤੀ ਹੈ ਵੀ ਵੀ ਸਾਡਾ ਨੈਸ਼ਨਲ ਹਾਈਵੇ ਨਾਲ ਗੱਲ ਕਰਕੇ ਨੈਸ਼ਨਲ ਹਾਈਵੇ ਦੇ ਨਾਲ ਨਾਲ ਬਾਈਪਾਸ ਦੇ ਨਾਲ ਨਾਲ ਨਦੀ 'ਚ ਪਾਣੀ ਸਾਡਾ ਸੁੱਟਿਆ ਜਾਵੇ।
ਹਾਂਜੀ।
ਉਹਨਾਂ ਨੂੰ ਕੋਈ ਮਤਲਬ ਨਹੀਂ ਇਸ ਗੱਲ ਦਾ। ਉਹਨਾਂ ਨੂੰ ਤਾਂ ਛੋਟੀ ਛੋਟੀਆਂ ਗੱਲਾਂ, ਮੇਰੀ ਗਲੀ ਇੱਧਰ ਨੂੰ ਬਣ ਗਈ, ਮੇਰੀ ਗਲੀ ਉੱਧਰ ਨੂੰ ਬਣ ਗਈ, ਜਦ ਕਿ ਕੰਮ ਅੱਜ ਵੀ ਮੈਂ ਇਸ ਏਜੰਡੇ 'ਚ ਦੱਸ ਸਕਦਾ ਤੁਹਾਨੂੰ, ਬਾਰਾਂ ਨੰਬਰ ਵਾਰਡ ਦੇ ਸਭ ਤੋਂ ਵੱਧ ਰੌਲਾ ਉਹ ਪਾਉਂਦਾ, ਬਾਰਾਂ ਨੰਬਰ ਵਾਲਾ ਪਾਉਂਦਾ, ਉਣਹੱਤਰ ਲੱਖ
ਉਣਹੱਤਰ।
ਉਣਹੱਤਰ ਲੱਖ ਅਠੱਤੀ ਹਜ਼ਾਰ ਦੇ, ਸੱਤਰ ਲੱਖ ਦੇ ਤਕਰੀਬਨ ਕੰਮ ਉਹਦੇ ਨੇ, ਤੇ ਮੇਰੇ ਆਪਣੇ ਵਾਰਡ ਦੇ ਸੱਠ ਲੱਖ ਦੇ ਨੇ, ਉਣਾਹਠ ਲੱਖ ਦੇ ਨੇ, ਮੇਰੇ ਨਾਲੋਂ ਦਸ ਬਾਰਾਂ ਲੱਖ ਰੁਪਏ ਵੱਧ ਦੇ ਕੰਮ ਉਹਦੇ।
ਹੂੰ। ਅੱਛਾ, ਤੁਸੀਂ ਕਹਿ ਰਹੇ ਕਿ ਨੱਕਾ ਮਾਰਤਾ ਉੱਥੇ, ਪਾਣੀ ਹੁਣ ਨਿਕਲੇਗਾ, ਨਿਕਾਸੀ ਨਹੀਂ ਨਿਕਲੇਗੀ, ਬਾਰਿਸ਼ਾਂ ਆ ਰਹੀਆਂ ਨੇ, ਹੜ੍ਹ ਵਰਗੇ ਹਾਲਾਤ ਪਿਛਲੇ ਸਾਲ ਹੋਏ, ਤਾਂ ਇਸ ਵਾਰ ਕੁਰਾਲੀ ਦਾ ਕੀ ਬਣੇਗਾ ਫਿਰ?
ਅਸੀਂ ਦੇਖੋ ਲਗਾਤਾਰ ਮੈਂ ਨੈਸ਼ਨਲ ਹਾਈਵੇ ਨੂੰ ਲਗਾਤਾਰ ਮੈਂ ਲਿਖ ਰਿਹਾ ਵੀ ਉੱਥੇ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਇਹਦੇ ਨਾਲ ਨਾਲ ਆਪਣਾ ਬਾਈਪਾਸ ਦੇ ਨਾਲ ਨਾਲ ਬਰਸਾਤੀ ਪਾਣੀ ਸਾਡਾ ਨਦੀ 'ਚ ਪਾਇਆ ਜਾਵੇ। ਹੁਣ ਵੀ ਮੈਂ ਦੋ ਕੁ ਮਹੀਨੇ ਪਹਿਲਾਂ ਮੈਂ ਡੀ ਸੀ ਸਾਹਿਬ ਨੂੰ ਵੀ ਲਿਖਿਆ ਲੈਟਰ ਅਤੇ ਨੈਸ਼ਨਲ ਹਾਈਵੇ ਨੂੰ ਵੀ ਲਿਖਿਆ ਵੀ ਸਾਡਾ ਹੱਲ ਕੀਤਾ ਜਾਵੇ, ਅਤੇ ਅੱਜ ਮੰਤਰੀ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਉਹ ਕਹਿੰਦੇ ਮੈਂ ਕੋਆਰਡੀਨੇਸ਼ਨ ਕਰਕੇ ਇਹਦਾ ਹੱਲ ਕਰਾਂਗਾ।
ਅੱਛਾ, ਅੱਜ ਮੰਤਰੀ ਸਾਹਿਬ ਮੌਕੇ ਤੇ ਬੈਠੇ, ਤੁਸੀਂ ਵੀ ਨਾਲ, ਨਦੀ ਦੇ ਕਿਨਾਰੇ ਬਿਲਕੁਲ ਕਲੋਨੀ ਉਸਾਰੀ ਜਾ ਰਹੀ ਹੈ, ਉੱਥੇ ਵਾਸਤੇ ਰੋਕ ਲਾਉਣ ਵਾਸਤੇ ਕੋਈ ਗੱਲਬਾਤ ਹੋਈ ਮੰਤਰੀ ਸਾਹਿਬ ਨਾਲ?
ਨਦੀ ਦੇ ਕਿਨਾਰੇ ਨਹੀਂ ਜੀ ਤੇਜੀ ਜੀ, ਤੁਸੀਂ ਇੱਥੋਂ ਥੋੜ੍ਹਾ ਜਿਹਾ ਗਲਤ ਹੈ, ਨਦੀ ਦੇ ਵਿੱਚ ਬਿਲਕੁਲ ਜੀ, ਨਦੀ ਦੇ ਵਿੱਚ ਹੈ, ਤੁਸੀਂ ਨਾ ਤੁਸੀਂ ਕਿਨਾਰੇ ਨਹੀਂ, ਕਿਨਾਰੇ ਤਾਂ ਬਣ ਜਾਵੇ ਕੋਈ ਇਤਰਾਜ਼ ਨਹੀਂ, ਨਦੀ ਦੇ ਵਿੱਚ ਬਣ ਰਹੀ ਹੈ ਜੀ, ਬੰਨ ਦੇ ਵਿੱਚ ਬਣ ਰਹੀ ਕਲੋਨੀ।
ਵਿੱਚ ਹੀ ਕਰਤੀ। ਅੱਛਾ। ਹੂੰ ਹੂੰ
ਅੱਜ ਸ਼ਹਿਰ ਨਿਵਾਸੀ ਇਕੱਠੇ ਸ਼ਹਿਰ ਨਿਵਾਸੀ ਇਕੱਠੇ ਹੋ ਕੇ ਆਏ ਸੀਗੇ।
ਮਨਜ਼ੂਰੀ ਮਿਲ ਗਈ ਉਹਨੂੰ? ਹਾਂਜੀ।
ਇਹਦਾ ਨਾ ਮਤਲਬ ਮੈਂ ਫਿਰ ਤੁਹਾਨੂੰ ਦੱਸ ਦਵਾਂ, ਇਹਦਾ ਸਾਡਾ ਨਕਸ਼ਿਆਂ ਦਾ ਸਾਡੇ ਹਾਊਸ ਨਾਲ ਕੋਈ ਸੰਬੰਧ ਨਹੀਂ ਹੈਗਾ, ਹਾਊਸ ਨਾਲ ਇਹਦਾ ਕੋਈ।
ਹੂੰ ਡਰੇਨ ਮਹਿਕਮਾ ਕਹਿ ਰਿਹਾ ਸੀ ਕਿ ਜਿਹੜੀ ਬਾਰਾਂ ਨੰਬਰ ਕਲੋਨੀ ਹੈ ਉਹਦੇ ਵਿੱਚ ਡਰ- ਜਿਹੜਾ ਪੂਰਾ ਕੰਮ ਹੈ ਉਹ ਨਗਰ ਕੌਂਸਲ ਨੇ ਕਰਨਾ ਹੈ।
ਡਰੇਨੇਜ ਮਹਿਕਮਾ ਜੀ ਮਨਜ਼ੂਰੀ ਉਹਨੇ ਦਿੱਤੀ ਹੈ ਜਾਂ ਸਾਡੇ ਡਿਪਾਰਟਮੈਂਟ ਨੇ ਦਿੱਤੀ ਹੈ, ਇੱਕ ਦੂਜੇ 'ਤੇ ਪਾਈ ਜਾਂਦੇ ਹੈ, ਡਿਪਾਰਟਮੈਂਟ ਕਈ ਇਨਵੋਲਵ ਹੈ, ਪਰ ਉਹ ਕਲੋਨੀ ਗਲਤ ਬਣੀ ਹੈ। ਅਤੇ ਅੱਜ ਸ਼ਹਿਰ ਨਿਵਾਸੀ ਆਏ ਸੀਗੇ, ਮੰਤਰੀ ਨੂੰ ਵੀ ਰਿਕੁਐਸਟ ਕਰਕੇ ਗਏ ਮੌਕੇ 'ਤੇ, ਅਤੇ ਅਸੀਂ ਹਾਊਸ ਵੰਨੀਓ ਮਤਾ ਪਾਸ ਕਰਤਾ ਹਾਊਸ ਨੇ ਇੱਕ ਅੱਜ ਵੀ ਇਹਦੇ 'ਤੇ ਘੱਟੋ ਘੱਟ ਜਿਹੜੀ ਨਦੀ ਦੇ ਵਿੱਚ ਹੈ, ਨਦੀ ਦੇ ਵਿੱਚ ਰੋਕ ਲਈ ਜਾਵੇ, ਬਾਹਰ ਜੋ ਮਰਜ਼ੀ ਬਣਾ ਲੈਣ ਉਹ, ਜਿਹੜੀ ਬੰਨ ਦੇ ਵਿੱਚ ਹੈ ਉੱਥੇ ਘੱਟੋ ਘੱਟ ਕੋਈ ਉਸਾਰੀ ਨਾ ਕੀਤੀ ਜਾਵੇ। ਅਸੀਂ ਅੱਜ ਇੱਥੇ ਕੌਂਸਲ ਨੇ ਮਤਾ ਪਾਸ ਕੀਤਾ, ਦੇਖਦੇ ਉੱਤੇ ਹੁਣ ਇਹਦੇ ਮੱਥੇ ਸਾਡਾ ਕੀ ਬਣਦਾ। ਅਸੀਂ ਸ਼ਹਿਰ ਦੇ ਹਿੱਤ 'ਚ ਅਸੀਂ ਸ਼ਹਿਰ ਨੂੰ ਜਵਾਬਦੇਹ ਹਾਂ, ਅਸੀਂ ਅੱਜ ਉਹ ਮਤਾ ਪਾਸ ਕੀਤਾ ਹੈ।
ਲੋਕਾਂ ਦਾ ਹੋ ਜਾਏਗਾ ਜੀ ਬਚਾਅ ਇਸ ਵਾਰ ਹੜ੍ਹ ਵਰਗੇ ਹਾਲਾਤਾਂ ਤੋਂ? ਕਿਉਂਕਿ ਪਿਛਲੇ ਸਾਲ ਕੋਠੀਆਂ ਧਸੀਆਂ, ਉਹ ਉਹ ਕਹਿੰਦੇ ਕਿ ਨਦੀ ਸਫਾਈ ਨਹੀਂ ਕੀਤੀ ਜਾ ਰਹੀ, ਨਗਰ ਕੌਂਸਲ ਤੁਹਾਡੇ ਤੇ ਇਲਜ਼ਾਮ ਲਾਈ ਜਾ ਰਹੇ ਡਰੇਨ ਮਹਿਕਮਾ ਨੇ।
ਚਲੋ ਦਾ ਦਾ ਦਾ
ਤੁਸੀਂ ਦੇਖਿਆ ਹੋਣਾ ਪਿਛਲੇ ਦਿਨ ਵੀਡੀਓ ਆਈ ਸਾਹਮਣੇ।
ਤੋ ਸਾਡਾ ਤੁਸੀਂ ਤੁਸੀਂ ਦੱਸੋ ਜੀ, ਨਦੀ ਨਦੀ ਸਾਫ਼ ਕਰਨ ਦਾ ਸਾਡਾ ਸਾਡੀ ਡਿਊਟੀ ਹੈ ਇੱਕ ਡਰੇਨੇਜ ਦੀ ਹੈ, ਸਾਡੇ ਤਾਂ ਉੱਦਾਂ ਉੱਦਾਂ ਹੀ ਗਲ ਪਾਈ ਜਾਂਦੇ। ਚਲੋ ਅਸੀਂ ਫੇਰ ਵੀ ਨਹੀਂ, ਅਸੀਂ ਫੇਰ ਵੀ ਜਿੰਨਾ ਕੁ ਅਸੀਂ ਉੱਥੇ ਆਪਣੇ ਸਾਡੇ ਕੋਲ ਸੀਮਤ ਅਸਾਸੇ ਨੇ, ਨਾ ਤਾਂ ਪੀ ਡਬਲਿਊ ਡੀ ਸੜਕਾਂ ਬਣਾ ਰਹੀ ਹੈ, ਨਾ ਮੰਡੀ ਬੋਰਡ ਬਣਾ ਰਿਹਾ, ਅਸੀਂ ਫੇਰ ਵੀ ਆਪਣੇ ਕੋਲ ਜਿੰਨਾ ਹੁੰਦਾ ਸੀ ਕਰ ਰਹੇ ਹਾਂ।
ਹੂੰ ਅੱਛਾ, ਇੱਕ ਇਹ ਵੀ ਮੀਟਿੰਗ ਦੇ ਵਿੱਚ ਗੱਲ ਉੱਠੀ ਸੀ, ਮੈਂ ਤਾਂ ਚਲੋ ਥੋੜ੍ਹਾ ਲੇਟ ਪਹੁੰਚਿਆ, ਕਹਿੰਦਾ ਇੱਕ ਵਾਰ ਹਰਾ ਪੈਨ ਸਮਝੇਗਾ, ਦੇਖੋ ਫਿਰ ਦੇਖੋ ਅੱਲਾ ਕੁਰਾਲੀ ਦਾ ਵਿਕਾਸ, ਇੱਕ ਵਾਰ ਦੇਖ ਹੀ ਦੇਖ ਲਓ, ਮਹੀਨਾ ਕੁ ਲਾ ਲਓ।
ਇਹ ਖੇਡ ਹੈ, ਇਹ ਖੇਡ ਥੋੜ੍ਹੇ ਯਾਰ, ਇੱਥੇ ਇੱਥੇ ਚੁਣ ਕੇ ਆਉਣ ਲਈ ਬਹੁਤ ਔਖਾ ਏ।
ਹੂੰ ਹੂੰ ਹੂੰ
ਇੱਦਾਂ ਹਰਾ ਪੈਨ ਜਾਣ ਲੱਗਿਆ ਇਹਦਾ ਮਤਲਬ ਉਹ ਸਤਾਰਾਂ ਬੰਦਿਆਂ ਨਾਲ ਪਹਿਲਾਂ ਸਤਿ ਸ੍ਰੀ ਅਕਾਲ ਤਾਂ ਕਰੇ ਉਹ।
ਹੂੰ
ਹਾਊਸ ਦੇ ਸਤਾਰਾਂ ਮੈਂਬਰ ਨੇ, ਸਤਾਰਾਂ ਮੈਂਬਰਾਂ ਨਾਲ ਉਹਦੀ ਸਤਿ ਸ੍ਰੀ ਅਕਾਲ ਤਾਂ ਹੋਵੇ।
ਹਾਂ ਹੂੰ
ਅੱਧੇ ਹਾਊਸ ਨਾਲ ਤਾਂ ਬੋਲਦਾ ਨਹੀਂ ਉਹ, ਕਿਵੇਂ ਚੱਲ ਜੂਗਾ ਹਾਊਸ? ਯਾਰ ਖੇਡ ਥੋੜ੍ਹੀ ਹਾਊਸ ਚਲਾਉਣਾ ਇੱਦਾਂ ਹੈ।
ਕੁਰਸੀ ਤੇ ਤੁਹਾਡੀ ਨਜ਼ਰ, ਉਹਨਾਂ ਦੀ ਕੁਰਸੀ ਤੇ ਨਜ਼ਰ ਤੁਹਾਡੇ ਤੇ?
ਉਹ ਇੱਦਾਂ ਖੇਡ ਹੈ ਕਿਤੇ ਮੈਂ ਬੈਠਣ ਦਿੰਦਾ ਯਾਰ, ਹੱਦ ਹੋ ਗਈ। ਨਹੀਂ, ਮੈਂ ਨਹੀਂ ਬੈਠਣ ਦਿੰਦਾ, ਇਹ ਬਿਲਕੁਲ ਗਲਤ ਹੈ।
ਹੂੰ ਹਾਂ
ਈਵਨ ਹਲਕੇ ਫੁਲਕੇ ਉਹਦੇ 'ਚ ਮੰਤਰੀ ਨੇ ਵੀ ਕਿਹਾ, ਕਹਿੰਦੇ ਨਾਇਕ ਫਿਲਮ 'ਚ ਗੱਲ ਹੋਈ ਸੀ ਵੀ ਦੇ ਦਿਓ ਇੱਕ ਦਿਨ, ਮੈਂ ਨਹੀਂ ਦਿੰਦਾ ਜੀ। ਮੈਂ ਮੰਤਰੀ ਸਾਹਿਬ ਨੇ ਵੀ ਹਲਕੇ ਫੁਲਕੇ ਅੰਦਾਜ਼ 'ਚ ਉਹਨੇ ਮਜ਼ਾਕ ਕੀਤਾ, ਕਹਿੰਦੇ ਨਾਇਕ ਫਿਲਮ ਦੇਖੀ ਹੋਣੀ ਪ੍ਰਧਾਨ ਜੀ ਵੀ ਇੱਕ ਦਿਨ ਲਈ ਬਿਠਾ ਦਿਓ।
ਅੱਛਾ, ਉਹ ਵੀ ਕਹਿੰਦੇ, ਮੰਤਰੀ ਨੂੰ ਮੋਗਲ ਵੀ ਕਹਿੰਦੇ ਸੀ। ਹਾਂ ਹੂੰ
ਮੈਂ ਨਾ, ਮੈਂ ਨਹੀਂ ਬੈਠਣ ਦਿੰਦਾ ਜੀ।
ਹੂੰ
ਨਾ, ਚੁਣ ਕੇ ਆਉਣ ਫਿਰ ਬੈਠਣਾ। ਚੁਣ ਕੇ ਆਉਣਾ ਬਹੁਤ ਔਖਾ, ਐਡਾ ਸੌਖਾ ਨਹੀਂ ਹੈਗਾ। ਇੱਕ ਐਡੀ ਵੱਡੀ ਜ਼ਿੰਮੇਵਾਰੀ ਹੈ ਸ਼ਹਿਰ ਨੇ ਦਿੱਤੀ ਹੋਈ, ਇਹ ਹਰ ਬੰਦਾ ਇੰਨਾ ਠੀਕ ਹੈ, ਐਮ ਸੀ ਬਣ ਗਿਆ, ਚਲੋ ਉਹ ਵੀ ਅਗਲੀ ਵਾਰ ਪਤਾ ਲੱਗ ਜਾਣਾ, ਇੰਨਾ ਸੌਖਾ ਨਹੀਂ ਹੈਗਾ, ਉਹਦੇ ਲਈ ਬਹੁਤ ਕੁਛ ਕਰਨਾ ਪੈਂਦਾ ਹੈ।
ਹੂੰ।
ਉਹ ਵੀ ਕੋਈ ਸਾਡੀਆਂ ਗਲਤੀਆਂ ਕਰਕੇ ਉਹ ਇੱਥੇ ਹਾਊਸ 'ਚ ਵੀ ਆ ਗਿਆ, ਗਾਹਾਂ ਨੂੰ ਹਾਊਸ 'ਚ ਵੀ ਨਹੀਂ ਹੋਣਗੇ।
ਅੱਛਾ, ਕਿਹੜੇ ਕਿਹੜੇ ਹੁਣ ਲਾਸਟ ਤੇ ਵੀ ਸਵਾਲ ਹੈ, ਕਿਹੜੇ ਕਿਹੜੇ ਹੋਰ ਵਿਕਾਸ ਕਾਰਜ ਸ਼ੁਰੂ ਕਰਵਾਏ ਜਾ ਰਹੇ ਨੇ ਕੁਰਾਲੀ ਦੇ ਵਿੱਚ, ਕਿੰਨਾ ਕੁ ਵੱਡਾ ਏਜੰਡਾ ਲੈ ਕੇ ਚੱਲ ਰਹੇ ਹੋ ਹੁਣ?
ਅਸੀਂ ਅੱਜ ਦ- ਅਸੀਂ ਦਸ ਕੁ ਕਰੋੜ ਰੁਪਏ ਦੇ ਤਕਰੀਬਨ ਕੰਮ ਅਸੀਂ ਅੱਜ ਲਿਆਂ ਲਿ- ਲਿਆਂਦੇ ਸੀ ਹਾਊਸ 'ਚ।
ਹੂੰ
ਉਹਦੇ 'ਚ ਹੁਣ ਸਾਡੇ ਦੇਖਦੇ ਟੈਕਨੀਕਲ ਬ੍ਰਾਂਚ ਅਤੇ ਈ ਓ ਦੇ ਕੁਛ ਇਸ਼ੂ ਹੈਗੇ ਨੇ ਅਤੇ ਉਹਦੇ 'ਚ ਅੱਗੇ ਕੀ ਹੁੰਦਾ, ਅਤੇ ਪੰਦਰਾਂ ਕੁ ਦਿਨ ਤੱਕ ਅਸੀਂ ਦੁਬਾਰਾ ਫੇਰ ਮੀਟਿੰਗ ਰੱਖ ਰਹੇ ਹਾਂ।
ਹਾਂਜੀ
ਮੀਟਿੰਗ ਅਸੀਂ ਹੁਣ ਰੈਗੂਲਰ ਥੋੜ੍ਹੀ ਮੀਟਿੰਗ ਲੇਟ ਸੀ, ਪਰ ਅੱਜ ਅਫਸਰਾਂ ਨੂੰ ਖਾਸ ਹਦਾਇਤ ਕੀਤੀ ਗਈ ਹੈ ਵੀ ਅਗਲੇ ਵੀ ਜਿਹੜੇ ਐਮ ਸੀਜ਼ ਦੇ ਕੁਛ ਇਤਰਾਜ਼ ਨੇ, ਉਹਨਾਂ ਦੇ ਜਿੰਨੇ ਵੀ ਜਲਦੀ ਹੁੰਦੇ ਆਪਣਾ ਐਸਟੀਮੇਟ ਪਾਸ ਕਰਕੇ ਸਾਨੂੰ ਦਿੱਤੇ ਜਾਣ, ਅਸੀਂ ਹਾਊਸ 'ਚ ਅਗਲੀ ਮੀਟਿੰਗ ਅਸੀਂ ਰੱਖ ਸਕੀਏ।
ਹੂੰ ਹੂੰ ਹਾਂਜੀ, ਠੀਕ ਹੈ, ਬਿਲਕੁਲ। ਦੇਖੋ ਕਿ ਸਨ ਨਗਰ ਕੌਂਸਲ ਪ੍ਰਧਾਨ ਰਣਜੀਤ ਸਿੰਘ ਜੀਤੀ, ਜਿਨ੍ਹਾਂ ਵੱਲੋਂ ਪੂਰੀ ਆਪਣੀ ਗੱਲਬਾਤ ਰੱਖੀ ਗਈ ਹੈ। ਅੱਜ ਵੱਡੀ ਮੀਟਿੰਗ ਹੋਈ ਹੈ, ਦਸ ਕਰੋੜ ਦੇ ਕਰੀਬ ਵਿਕਾਸ ਕਾਰਜਾਂ ਨੂੰ ਹਰੀ ਝੰਡੀ ਦਿੱਤੀ ਗਈ ਹੈ। ਮੌਕੇ ਤੇ ਮੰਤਰੀ ਨੂੰ ਮਾਨ ਤੇ ਹੋਰ ਐਮਸੀ ਸਾਹਿਬਾਨ ਜਿਹੜੇ ਲਗਾਤਾਰ ਇਲਜ਼ਾਮ ਨਗਰ ਕੌਂਸਲ ਪ੍ਰਧਾਨ ਤੇ ਲਾ ਰਹੇ ਸੀ, ਪਰ ਇਹਨਾਂ ਨੂੰ ਦੱਸਿਆ ਗਿਆ ਕਿ ਸਭ ਤੋਂ ਜ਼ਿਆਦਾ ਕੰਮ ਤਾਂ ਉਹਨਾਂ ਦੇ ਵਾਰਡ ਦੇ ਹੋ ਰਹੇ ਨੇ, ਪਰ ਫਿਰ ਵੀ ਇਤਰਾਜ਼ਬਾਜ਼ੀ ਜਤਾਉਣੀ ਕਿਤੇ ਨਾ ਕਿਤੇ ਮੰਦਭਾਗੀ ਹੈ। ਇਕੱਲੀ ਕੁਰਸੀ ਦੇ ਉੱਤੇ ਨਜ਼ਰ ਰੱਖੀ ਹੋਈ ਹੈ, ਪਰ ਕੁਰਸੀ ਇੰਨੀ ਸੌਖੀ ਨਹੀਂ ਛੱਡਾਂਗਾ, ਕਿਉਂਕਿ ਇਹ ਕੁਰਸੀ ਵਾਸਤੇ ਆਉਣ ਵਾਸਤੇ ਬਹੁਤ ਮਿਹਨਤ ਕਰਨੀ ਪਈ ਹੈ। ਦੇਖਦੇ ਕਿ ਹੁਣ ਜਿਸ ਤਰੀਕੇ ਨਾਲ ਵਿਕਾਸ ਕਾਰਜ ਲਗਾਤਾਰ ਅ, ਚੱਲ ਰਹੇ ਨੇ, ਪਰ ਆਉਣ ਵਾਲੇ ਦਿਨਾਂ 'ਚ ਕਿੰਨਾ ਕੁ ਵਿਕਾਸ ਦੇ ਕਾਰਨ ਕੁਰਾਲੀ ਬਦਲਦਾ ਹੈ, ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਕਹਿਣ ਸਮੇਂ ਦੇ ਨਾਲ ਹਰਤੇਜ ਸਿੰਘ।